ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਪੈਂਦਾ ਇਹਨੂੰ ਫਿਰੋਜ਼ਪੁਰ, ਤਹਿਸੀਲ ਪੈਂਦੀ ਆ ਜੀਰਾ। ਅੱਜ ਦੀ ਵੀਡੀਓ ਦੇ ਵਿੱਚ ਜਹੇਦਾਰ ਦੇ ਪੰਜ ਜਾਨਵਰ ਆ। ਇੱਕ ਆ ਤੋਕੜ ਗੱਭਣ ਚੈੱਕ ਪਾਸ ਮੱਝ ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ, ਨੀਲੀ ਰਾਵੀ ਨਸਲ ਦੀ ਆ, ਤੇ ਚਾਰ ਇੱਧਰ ਵਹਿੜਾਂ ਖੜੀਆਂ ਆ। ਇੱਕ ਵਹਿੜ ਬਹੁਤ ਚੰਗੀ ਗੋਲ ਮਟੋਲ, ਕੱਦ ਵੱਡਾ ਹੀ ਆ ਤੇ ਰਾਜੀ ਬਹੁਤ ਆ, ਲੇਵਾ ਭਾਂਡਾ ਵੀ ਵੱਡਾ ਹੀ ਆ। ਇਨਫੋਰਮੇਸ਼ਨ ਲੈ ਦੇਣਾ, ਜਾਇਜ਼ ਜੇ ਭਾਅ ਹੋਣਗੇ ਜੀਰੇ ਵਾਲੇ ਇਸ ਏਰੀਏ ਚੋਂ ਸਾਰਿਆਂ ਨੂੰ ਮੁੱਲ ਰੇਟ ਇਹ ਬਾਈ ਹੁਣਾਂ ਦੇ ਜਾਇਜ਼ ਹੁੰਦੇ। ਬਾਕੀ ਤੁਸੀਂ ਸਾਰੇ ਜਾਣਦੇ ਹੀ ਆ, ਬਾਕੀ ਤੁਸੀਂ ਸੁਣ ਹੀ ਲੈਣੇ, ਕੱਲਾ ਕੱਲਾ ਨਗ ਤੋੜ ਕੇ ਵਿਖਾ ਦੇਣੇ, ਸਾਰੀ ਬਣਦੀ ਜਾਣਕਾਰੀ ਲੈ ਦੇਣਾ। ਹਾਂਜੀ ਜਥੇਦਾਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਰਾੜ ਸਾਹਿਬ, ਠੀਕ ਠਾਕ ਹੋ?
ਹਾਂਜੀ ਵਧੀਆ, ਕਿਰਪਾ।
ਚਲੋ ਕਿਰਪਾ ਹੀ ਚਾਹੀਦੀ ਹੈ ਜੀ।
ਨਵੇਂ ਭੈਣ ਭਰਾ ਵੇਖਣਗੇ ਵੀਡੀਓ, ਨਾਮ ਐਡਰੈਸ ਦੱਸ ਦਈਏ,
ਪ੍ਰੀਤਮ ਸਿੰਘ ਕਲੇਰ, ਪਿੰਡ ਸੁੱਖੇ ਵਾਲਾ ਜੀ। ਜੀਰੇ ਤੋਂ ਮੋਗਾ ਰੋਡ ਤੇ ਆਪਣਾ ਪਿੰਡ ਆ। ਜੀਰਾ ਆਪਾਂ ਨੂੰ ਪੰਜ ਕਿਲੋਮੀਟਰ ਆ ਤੇ ਮੋਗਾ ਆਪਾਂ ਨੂੰ ਵੀਹ ਕਿਲੋਮੀਟਰ ਪੈਂਦਾ ਜੀ।
ਫੋਨ ਨੰਬਰ ਦੱਸ ਦਈਏ,
ਸੱਤ ਸੌ ਨੌ ਸੌ ਤਰੇਹਠ ਤੇਤੀ ਉੱਨੀ, ਸੱਤਰ ਜ਼ੀਰੋ ਛਿਆਨਵੇਂ ਤੇਤੀ ਤਿੰਨ ਸੌ ਉੱਨੀ ਜੀ।
ਕਿਹੜੇ ਪਾਸੋਂ ਚੱਲੀਏ?
ਇੱਥੋਂ ਹੀ ਲੱਗ ਪਏ ਨੇ ਜੀ।
ਚਲੋ ਜੀ, ਕੱਢੋ ਵੀ ਬਾਹਰ। ਕਿੰਨਵਾਂ ਸੂਆ ਦੱਸੋ ਜੀ?
ਇਹ ਬਰਾੜ ਸਾਹਿਬ ਦੂਜਾ ਸੂਆ ਸੂੰਦੀ ਤੇ ਹਫ਼ਤੇ ਦੀ ਕੱਚੀ ਆ।
ਇੱਕ ਹਫ਼ਤੇ ਦੀ।
ਇੱਕ ਹਫ਼ਤੇ ਦੀ ਕੱਚੀ ਆ। ਪਲੀ ਪੁਲੀ ਬਹੁਤ ਆ, ਕੱਦ ਛੋਟਾ, ਬਾਹਲਾ ਵੱਡਾ ਨਹੀਂ ਗਾ, ਠੰਡੀ ਸੀਲ ਬਹੁਤ ਆ।
ਲੱਤ ਲੁੱਤ ਨਹੀਂ ਮਾਰਦੀ?
ਮਤਲਬ ਹੀ ਨਹੀਂ ਜੀ, ਠੰਡੀ ਸੀਲ।
ਦੂਜਾ ਸੂਆ ਕਿੰਨੇ ਦੀ?
ਦੂਜਾ ਸੂਆ ਸੂੰਦੀ ਹੈ ਜੀ।
ਅਗਲਾ ਵੀ ਵਿੱਚੋਂ ਕੋਈ ਨਫਾ ਲੈ ਲੇ ਵੇਚ ਕੇ ਤਿਆਰ ਕਰਕੇ।
ਬੱਤੀ ਦੀ ਦੇ ਦਿਆਂਗੇ ਜੀ।
ਲਓ ਜੀ, ਤੀਹ ਤੇ ਦੋ ਬੱਤੀ ਹਜ਼ਾਰ ਦੀ ਜਥੇਦਾਰ ਕਹਿੰਦਾ ਦੇ ਦੇਣੀ ਆ। ਦੂਜਾ ਸੂਆ, ਹਫ਼ਤੇ ਦੇ ਅੰਦਰ ਬਾਹਰ ਸੂ ਪਊਗੀ। ਬੱਤੀ ਹਜ਼ਾਰ ਨਿੱਕਾ ਜਿਹਾ ਮੁੱਲ, ਛੋਟਾ ਤੋਕੜ ਵਹਿੜਾਂ ਵਾਲਾ ਮੁੱਲ ਹੈ, ਪਰ ਇਹ ਗੱਭਣ ਹੈ, ਤਿਆਰ ਹੈ, ਕੋਈ ਪੰਜਾਂ ਦਿਨਾਂ ਨੂੰ ਵੀ ਸੂ ਸਕਦੀ ਆ। ਜਥੇਦਾਰ ਕਹਿੰਦਾ ਤੁਸੀਂ ਹਫ਼ਤਾ ਮੰਨ ਲਓ, ਦੋ ਦਿਨ ਵੱਧ ਮੰਨ ਲਓ, ਰਾਜੀ ਰੂਜੀ ਪੂਰੀ ਆ। ਥਣ ਮੋਟੇ ਮੋਟੇ ਗੁਲਾਬੀ, ਲਾਲ ਰੰਗ ਦੀ ਵੱਛੀ। ਜਥੇਦਾਰ ਕਹਿੰਦਾ ਪੂਰੀ ਸੀਲ, ਵਲਟਲਾਂ ਬਹੁਤ ਪਈਆਂ, ਊਂ ਝੋਲ ਬਹੁਤ, ਲੇਵਾ ਲਾਊ ਬਹੁਤ, ਦੁੱਧ ਅੱਗੇ ਭਰਾਵੋ ਤੁਹਾਡੀ ਸੇਵਾ ਦਾ। ਇੱਕ ਗੱਲੋਂ ਇਹ ਜਥੇਦਾਰ ਦੀ ਸਿਫਤ ਹੈ, ਜਿਹੜਾ ਮਰਜ਼ੀ ਪਸ਼ੂ ਇਹ ਘਰੋਂ ਆ ਕੇ ਲੈ ਲਓ, ਜਿਹੜਾ ਗੱਭਣ ਹੋਊ ਉਹਦਾ ਕੋਈ ਦੁੱਧ ਨਹੀਂ ਜਥੇਦਾਰ ਦੱਸਦਾ। ਜਿਹੜਾ ਸੂਇਆ ਸਵਾਇਆ ਹੋਊ, ਜੇ ਪੰਜ ਕਿੱਲੋ ਦੁੱਧ ਕੰਡੇ ਤੇ ਜੋਖਿਆ ਹੋਊ ਜਥੇਦਾਰ ਨੇ ਤਾਂ ਪੰਜ ਹੀ ਨਿਕਲੂ, ਤੇ ਜੇ ਕਿਸੇ ਥੱਲੇ ਵੀਹ ਕਿੱਲੋ ਦੁੱਧ ਜੋਖਿਆ ਹੋਊ ਤਾਂ ਵੀਹ ਨਿਕਲੂਗਾ। ਤੇ ਗੱਭਣ ਦੀ ਜਥੇਦਾਰ ਕੋਈ ਪਾਈਆ ਦੁੱਧ ਵੀ ਨਹੀਂ ਕਹਿੰਦਾ। ਚਲੋ ਵਧੀਆ ਗੱਲ ਆ, ਕਈ ਤਾਂ ਐਵੇਂ ਤਾਲੂ ਨਾਲ ਲਾ ਕੇ ਕਹਿ ਦਿੰਦੇ ਆ ਬਾਈ ਇਹਨੇ ਵੀਹ ਕਿੱਲੋ ਦਿੱਤਾ ਪੱਚੀ ਦਿਓ, ਗਾਂ ਮਰੀ ਹੰਬੀ ਜੀ ਹੁੰਦੀ ਆ। ਪਰ ਉਹਦੇ ਨਾਲੋਂ ਤਾਂ ਆਹ ਗੱਲ ਵਧੀਆ ਜਥੇਦਾਰ ਵਾਲੀ ਕਿ ਭਰਾਵੋ ਆਪਦੀ ਹਿਸਾਬ ਨਾਲ ਲੈ ਲਓ। ਦਸ ਬਾਰਾਂ ਕਿੱਲੋ ਦੁੱਧ ਤਾਂ ਕਿਤੇ ਨਹੀਂ ਗਿਆ। ਬਾਕੀ ਭਰਾਵੋ ਤੁਹਾਡੀ ਸੇਵਾ। ਥਣ ਸੋਹਣੇ, ਹੱਥ ਦੀ ਚਵਾਈ ਵਾਲੇ ਆ, ਜਮਾਂ ਨੇੜ ਤੋਂ ਵਿਖਾ ਰਿਹਾ ਮੈਂ ਤੁਹਾਨੂੰ। ਦੂਜਾ ਸੂਆ ਬੱਤੀ ਹਜ਼ਾਰ ਦੀ, ਸੋਹਣੀ ਮੱਛੀ ਗੋਲੇ ਵਰਗੀ। ਦੋ ਨੰਬਰ ਤੇ ਆ ਜਾਈਏ ਜੀ।
ਦੋ ਨੰਬਰ ਵੀ ਦੂਜੇ ਸੂਏ ਸੂੰਦੀ ਹੈ ਜੀ।
ਠੀਕ ਹੈ,
ਇਹ ਕੋਈ ਮੰਨ ਲਓ ਬਾ ਪੰਜ ਚਾਰ ਦਿਨ ਇਹ ਲਊਗੀ ਜੀ, ਤਿਆਰ ਹੀ ਹੈ ਜੀ।
ਕਿੰਨੇ ਦੀ ਇਹ ਵੀ ਵੇਚਣ ਵਾਲੀ ਗੱਲ ਹੀ?
ਇਹ ਇਕੱਤੀ ਦੀ ਦੇ ਦਿਆਂਗੇ ਜੀ।
ਲਓ ਜੀ, ਹਜ਼ਾਰ ਹੋਰ ਜਥੇਦਾਰ ਕਹਿੰਦਾ ਘੱਟ ਦੇ ਦਿਆਂਗੇ, ਇਕੱਤੀ ਹਜ਼ਾਰ ਦੀ। ਪੰਜਾਂ ਚਾਰਾਂ ਦਿਨਾਂ ਦੇ ਆਸੇ-ਪਾਸੇ ਜਥੇਦਾਰ ਕਹਿੰਦਾ ਸੂ ਪਊਗੀ। ਜਰਸੀ ਬਰੀਡ ਹੈ। ਵਲ ਢਿੱਲਾਂ ਹਜੇ ਕਾਫੀ ਬਾਕੀ ਆ, ਬਾਕੀ ਦੇਣੇ ਨੇ ਚਾਰ ਕ ਲੈ ਜਾਣੇ ਆ। ਬਾਕੀ ਪਤਾ ਨਹੀਂ ਹੁੰਦਾ, ਜਾਨਵਰ ਤਾਂ ਦਿਹਾੜੀ ਪਹਿਲਾਂ ਵੀ ਸੂ ਸਕਦਾ, ਜੀ ਲਾ ਗਿਆ ਦੋ ਦਿਨ ਵੱਧ ਵੀ ਲੈ ਸਕਦਾ। ਥਾਣੇ ਆ ਵੇਖ ਲਓ, ਚਾਰ ਹੀ ਥਣ ਆ, ਕੋਈ ਵਾਧੂ ਫੂਟ ਛਾਂਗ ਹੈ ਨਹੀਂਗੀ। ਇਹ ਇਕੱਤੀ ਹਜ਼ਾਰ ਦੀ, ਛੋਟੇ ਛੋਟੇ ਭਾ। ਇੱਕ ਨੰਬਰ ਲੈ ਲਓ ਬੱਤੀ ਦੀ ਗੋਲੇ ਵਰਗੀ, ਦੋ ਨੰਬਰ ਤੀਹ ਤੇ ਇੱਕ ਇਕੱਤੀ ਦੀ। ਲੈ ਚੱਲ ਬਈ, ਪਾਣੀ ਪਿਆਇਆ ਵਾ, ਵਿੱਚੋਂ ਛੋੜ ਹੋ ਜੂਗੀ। ਕਿਹਨੇ ਦੇਣੀਆਂ ਬੱਤੀ ਇਕੱਤੀ ਦੀਆਂ ਗੱਭਣਾਂ ਵਹਿੜਾਂ? ਇਹ ਕਿਹੜਾ ਤੋਕੜਾਂ, ਤੋਕੜਾਂ ਦਸ ਦਸ ਕਿਲੋ ਦੁੱਧ ਵਾਲੀਆਂ ਤੀਹ ਤੀਹ ਪੈਂਤੀ ਪੈਂਤੀ ਬੱਤੀ ਬੱਤੀ ਹਜ਼ਾਰ ਦੀਆਂ ਵਿਕੀ ਜਾਂਦੀਆਂ। ਤਿੰਨ ਨੰਬਰ ਤੇ ਆ ਜਾਈਏ ਜੀ।
ਤਿੰਨ ਨੰਬਰ ਵੈੜ ਬਾਜ ਅੱਜ ਚੌਥਾ ਦਿਨ ਸੂਈ ਨੂੰ ਆ ਤੇ ਨੌਂ ਕਿਲੋ ਬੋਲਾ ਤਿਆਰ ਆ।
ਸੂਈ ਸਵਾਈ
ਸੂਈ ਸਵਾਈ, ਬੱਚਾ ਮਗਰ ਆ, ਚੌਥਾ ਦਿਨ ਸੂਈ ਨੂੰ, ਵੱਡਾ ਕੱਦ ਆ, ਥਣ ਲੱਗਾ ਮੁੱਠੀ ਭਰ, ਬਹੁਤ ਸੋਹਣਾ ਮੱਝਾਂ ਵਾਲਾ, ਚੁਆਈ ਚੁਈ ਬਹੁਤ ਚੰਗੀ ਆ, ਪੋਲੀ ਸਾਊ ਸੀਲ ਬਹੁਤ ਵਧੀਆ ਜੀ।
ਕਿੰਨੇ ਦੀ?
ਬਰਾੜ ਸਾਹਿਬ, ਇਹ ਦੇਣ ਲੈਣ ਵਾਲੇ ਬਸ ਚਾਲੀ ਹਜ਼ਾਰ ਦੀ ਵੱਛੀ ਦੇ ਦਿਆਂਗੇ।
ਲਓ ਜੀ, ਆ ਆਉਣ ਦਿਓ ਚਾਲੀ ਹਜ਼ਾਰ ਦੀ। ਕੱਦ ਵੱਡਾ ਹੀ ਹੈ, ਚਾਰਾਂ ਦਿਨਾਂ ਦਾ ਸੂਆ, ਮਗਰ ਵੱਛਾ। ਬੱਚਾ ਤੁਹਾਨੂੰ ਵਿਖਾ ਦਿੰਦਾ ਮੈਂ, ਕਿਹੜਾ ਵੈੜ ਵਿਖਾ ਦਈਏ। ਨੌਂ ਕਿਲੋ ਦੁੱਧ ਆ। ਜਹੇਦਾਰ ਦੀ ਗੱਲ ਵਧੀਆ, ਜਿਹੜਾ ਸੂਇਆ ਸਵਾਇਆ ਉਹਦਾ ਜਹੇਦਾਰ ਨੇ ਦੁੱਧ ਚੋਇਆ ਹੁੰਦਾ, ਕਿਸੇ ਦਾ ਇੱਕ ਟਾਈਮ, ਕਿਸੇ ਦਾ ਦੋ ਟਾਈਮ। ਉਹਦੀ ਜਹੇਦਾਰ ਦਿੰਦਾ ਠੋਕ ਕੇ ਗਾਰੰਟੀ ਕਿ ਨੌਂ ਕਿਲੋ ਆ, ਕੰਡੇ ਤੇ ਜੋਖ ਲਿਓ। ਤੇ ਜਿਹੜਾ ਗੱਭਣ ਪਸ਼ੂ ਹੁੰਦਾ, ਉਹ ਜਹੇਦਾਰ ਕਹਿੰਦਾ ਯਾਰ ਆਪਾਂ ਕਿਹੜਾ ਪਿਛਲੇ ਸੂਏ ਚੋਈਆਂ ਜਾਂ ਕਿਹੜਾ ਕੋਈ ਰਿਸ਼ਤੇਦਾਰੀ ਚੋਂ ਲਈ ਆ, ਪੈਸੇ ਦੇ ਕੇ ਮਾਲ ਖਰੀਦਿਆ, ਤੇ ਆਪਾਂ ਐਵੇਂ ਝੂਠ ਮਾਰੀ ਜਾਈਏ ਕਿ ਇਹਨੇ ਵੀਹ ਕਿਲੋ ਦੇਊਗਾ, ਪੰਦਰਾਂ ਕਿਲੋ ਦੇਊਗੀ। ਚਲੋ ਵਧੀਆ ਗੱਲ ਹੈ, ਚਾਹੀਦਾ ਸਾਰਿਆਂ ਨੂੰ ਹੀ ਇਦਾਂ, ਜਿਹਦੀ ਗਾਰੰਟੀ ਦਿੱਤੀ ਫਿਰ ਦਿਓ ਠੋਕ ਕੇ। ਜਿਵੇਂ ਹੁਣ ਇਹਦੀ ਗਾਰੰਟੀ ਆ ਨੌਂ ਕਿਲੋ ਆ, ਤਿਆਰ ਆ, ਕੰਡੇ ਤੇ ਜੋਖ ਲਿਓ। ਜੇ ਕੋਈ ਗੱਭਣ ਦੀ ਕਹਿੰਦਾ ਕਿ ਇੰਨਾ ਦੇਊ, ਫਿਰ ਉਹਦੀ ਗਾਰੰਟੀ ਦੇਵੇ। ਜੇ ਨਾ ਦੁੱਧ ਦੇਵੇ ਤੇ ਫਿਰ ਅਗਲਾ ਗਾਂ ਮੜਾਵੇ, ਨਹੀਂ ਅਗਲਾ ਕਹਦੇ ਬਈ ਜਿੱਦਣ ਸੂ ਵੀ ਕੰਡੇ ਤੇ ਜੋਖ ਕੇ ਲੈ ਜੀ ਇੰਨਾ ਦੁੱਧ। ਪਰ ਜਿਹੜੇ ਝੂਠ ਮਾਰਦੇ ਉਹਨਾਂ ਵਾਸਤੇ ਕਹਿੰਦਾ ਮੈਂ ਮਾੜੀਆਂ ਗੱਲਾਂ, ਪਰ ਚਲੋ ਸਾਰੇ ਝੂਠ ਵੀ ਨਹੀਂ ਮਾਰਦੇ, ਵਿੱਚ ਸਾਫ਼ ਸੁਥਰੇ ਇਮਾਨਦਾਰ ਬੰਦੇ ਵੀ ਬਹੁਤ ਆ। ਦੁਨੀਆ ਸਾਰੇ ਰੰਗਾਂ ਦੀ ਹੈ, ਇਕੱਲੇ ਪਸ਼ੂਆਂ ਵਾਲੇ ਪਾਸੇ ਨਹੀਂ, ਹਰੇਕ ਮਹਿਕਮੇ 'ਚ ਦੋਵਾਂ ਤਰ੍ਹਾਂ ਦੇ ਬੰਦੇ ਆ। ਆ ਲੀਡਰਾਂ ਵਾਲੇ ਪਾਸੇ ਵੇਖ ਲਓ ਕਿੰਨੇ ਕਿੰਨੇ ਛੱਡਦੇ ਆ। ਇਹ ਦੇ ਦੇਣੀ ਚਾਲੀ ਹਜ਼ਾਰ ਦੀ। ਹੁਣ ਅੱਗੇ ਤੁਹਾਡੀ ਸੇਵਾ, ਦੋ ਕੁ ਕਿਲੋ ਤੜਕੇ, ਦੋ ਕੁ ਕਿਲੋ ਆਥਣੇ ਤੇ ਦੁੱਧ ਨਾਰਮਲ ਹੀ ਵੱਧ ਜੂਗੀ। ਨਾਰਮਲ ਨਹੀਂ, ਐਂ ਨਹੀਂ ਗਾ ਕਿ ਮੈਂ ਨਾਰਮਲ ਕਹਤਾ ਤੇ ਅਗਲਾ ਪੱਠੇ ਹੀ ਨਾ ਪਾਵੇ ਕਿ ਖਣੀ ਊਂ ਹੀ ਵੱਧ ਜੂਗੀ, ਵਧੂਗੀ ਸੇਵਾ ਨਾਲ। ਲੇਟੀ ਪਾਵੇ ਅਗਲਾ ਤੜਕੇ ਆਥਣੇ ਇਹਨੂੰ, ਦਾਣਾ ਫੀਡ ਵਧੀਆ ਪਾਵੇ, ਇੱਕ ਟਾਈਮ ਲੇਟੀ ਪਾਵੇ, ਦੋਨੇ ਵੇਲੇ ਫੀਡ ਪਾਵੇ ਦੋ ਦੋ ਢਾਈ ਢਾਈ ਕਿਲੋ, ਤੇ ਆਪੇ ਦੁੱਧ ਇਹਨੇ ਚਾਰ ਪੰਜ ਕਿਲੋ ਵੱਧ ਜਾਣਾ। ਅੱਜ ਨੌ ਕਿਲੋ ਆ। ਅੱਗੇ ਆ ਜਾਈਏ ਜੀ।
ਚਾਰ
ਆਹ ਬੱਚਾ, ਇਹਦਾ ਬੱਚਾ ਵੇਖ ਲਓ। ਹਾਂਜੀ,
ਚਾਰ ਨੰਬਰ ਵੈੜ ਬਾਅਦ ਤੀਜੇ ਸੂਏ ਸੂਣ ਵਾਲੀ ਆ।
ਠੀਕ ਹੈ,
ਇੱਥੇ ਨਾਲ ਪਿੰਡ ਆਪਣੇ ਮਨਾਵਾ ਪਿੰਡ, ਉੱਥੋਂ ਲਈ ਆਪਾਂ ਮਨਾਵਿਓ।
ਮਨਾਵਿਓ।
ਤਸੱਲੀ ਬਹੁਤ ਦਿੱਤੀ ਬੰਦਿਆਂ ਨੇ, ਪਰ ਗਾਂਹ ਅਗਲੇ ਦੀ ਆਪਦੀ ਸੇਵਾ।
ਠੀਕ ਹੈ। ਹੂੰ,
ਤੀਜੇ ਸੂਏ ਸੂੰਦੀ ਆ, ਪੱਚੀ ਛੱਬੀ ਕਿਲੋ ਵਾਲੀ ਵੈੜ ਆ।
ਅੱਛਾ ਜੀ,
ਹਾਂ, ਮਨਾਵਿਓ ਲਈ ਆ। ਉਹਨਾਂ ਬੰਦਿਆਂ ਨੇ ਤੋਕੜ ਲਈ ਸੀਗੀ, ਉਦੋਂ ਉਹਦੇ ਅਠਾਰਾਂ ਕਿਲੋ ਦੁੱਧ ਸੀਗਾ।
ਤੋਕੜ ਥੱਲੇ।
ਤੋਕੜ ਥੱਲੇ ਢਾਈਆਂ ਮਹੀਨੇ ਦੀ ਗੱਭਣ ਸੀ ਤੇ ਤੋਕੜ ਲਈ ਸੀ ਉਹ ਬੰਦੇ ਨੇ।
ਠੀਕ ਹੈ।
ਇਹ ਵੈੜ ਦੇ ਦਾਂਗੇ ਆਪਾਂ ਪਚਵੰਜਾ ਹਜ਼ਾਰ ਰੁਪਏ ਦੀ।
ਸਮਾਂ ਜੀ?
ਬਸ ਹਫਤੇ ਦੇ ਅੰਦਰ ਬਾਹਰ ਹੀ ਆ ਜੀ, ਤਿਆਰ ਹੀ ਆ।
ਠੀਕ ਹੈ। ਦੋਸਤੋ, ਤੀਜਾ ਸੂਆ, ਨਾਲ ਹੀ ਪਿੰਡ ਆ ਜੀਰੇ ਦੇ ਮਨਾਵਾ। ਮਨਾਵੇਂ ਤੋਂ ਬਾਈ ਕਹਿੰਦਾ ਲਈ ਆ, ਘਰੇਲੂ ਬੰਦਿਆਂ ਤੋਂ ਲਈ ਆ, ਜੀ ਤੋਂ ਲਈ ਆ, ਉਹਨਾਂ ਨੇ ਫੁੱਲ ਤਸੱਲੀ ਦਿੱਤੀ ਆ। ਉਹ ਕਹਿੰਦੇ ਕਿ ਜੀ ਤੋਂ ਅਸੀਂ ਲਈ, ਉਹ ਕਹਿੰਦੇ ਅਸੀਂ ਪੱਚੀ ਛੱਬੀ ਕਿਲੋ ਦੁੱਧ ਤਾਜੀ ਸੂਈ ਨੇ ਦਿੱਤਾ। ਤੇ ਜਦੋਂ ਉਹਨਾਂ ਨੇ ਲਈ ਉਦੋਂ ਢਾਈਆਂ ਮਹੀਨਿਆਂ ਦੀ ਗੱਭਣ ਸੀ ਤੇ ਅਠਾਰਾਂ ਕਿਲੋ ਦੁੱਧ ਸੀ। ਅਠਾਰਾਂ ਕਿਲੋ ਖੁੱਲਾ ਦੁੱਧ ਬਾਈ ਕਹਿੰਦਾ ਸੀ ਇਹਦੇ ਥੱਲੋਂ ਚੋਂਦੇ ਰਹੇ ਆ। ਤੀਜਾ ਸੂਆ, ਲਾਲ ਰੰਗ ਦੀ ਵੱਛੀ, ਬਦਾਮੀ ਰੰਗ ਦੀ, ਵੱਡੇ ਕੱਦ ਵਾਲੀ ਤੇ ਰਾਜੀ ਰੂਜੀ ਵੀ ਪੂਰੀ ਆ। ਆ ਪਿੱਠ ਬੜਾ ਤੁਸੀਂ ਵੇਖ ਹੀ ਸਕਦੇ ਆ, ਗੋਲ ਮਟੋਲ ਪਈ ਆ, ਕੋਈ ਹੱਡ ਜੇ ਨਹੀਂ ਦੀਂਦੀ। ਥਣ ਵੀ ਸੋਹਣੇ ਆ, ਮੋਟੇ ਮੋਟੇ। ਸਮਾਂ ਕਿੰਨਾ ਦੱਸਿਆ ਜੀ?
ਹਫਤਾ ਪਿਆ ਜੀ।
ਹਫਤਾ ਪਿਆ, ਦੋ ਦਿਨ ਪਹਿਲਾਂ ਵੀ ਸੂ ਸਕਦੀ ਆ, ਉਹ ਅੱਗੇ ਤੁਹਾਨੂੰ ਵੀ ਪਤਾ ਹੀ ਆ, ਦੋ ਦਿਨਾਂ ਦੇ ਵੀ ਸੂ ਸਕਦੀ ਆ। ਲੇਵਾ ਭਾਂਡਾ ਸੋਹਣਾ ਵੱਡਾ, ਵਲ ਢਿੱਲਾਂ ਬਹੁਤ ਪਈਆਂ। ਕਿੰਨੇ ਦੀ ਜੀ ਇਹ?
ਇਹ ਪਚਵੰਜਾ ਹਜ਼ਾਰ ਦੀ।
ਪਚਵੰਜਾ ਹਜ਼ਾਰ ਦੀ। ਮੱਝਾਂ ਵਰਗਾ ਦੁੱਧ ਹੋਊ। ਜੇ ਕੋਈ ਵੱਧ ਦੁੱਧ ਵਾਲੀ ਵੈੜ ਲੈਣ ਦਾ ਚਾਹਵਾਨ ਹੋਵੇ ਤੇ ਤਿੰਨ ਨੰਬਰ, ਚਾਰ ਨੰਬਰ ਪੱਚੀ ਛੱਬੀ ਕਿਲੋ ਦੁੱਧ ਦੀ ਮਾਲਕਾਂ ਵਾਲੀ ਵੈੜ ਆ, ਹਫਤੇ ਦੇ ਅੰਦਰ ਬਾਹਰ ਸੂ ਪਊਗੀ। ਕੱਦ ਵੱਡਾ, ਰਾਜੀ ਬਹੁਤ ਆ, ਪੱਚੀ ਛੱਬੀ ਕਿਲੋ ਦੁੱਧ ਵਾਲੀ ਵੈੜ। ਪੰਜ ਨੰਬਰ ਤੇ ਆ ਜਾਈਏ ਜੀ ਬਫੈਲੋ ਤੇ।
ਪੰਜ ਨੰਬਰ ਮੱਝ ਬਾਈ ਜੀ ਆ, ਪੱਚੀ ਤਰੀਕ ਨੂੰ ਇਹਨੂੰ ਸੱਤਵਾਂ ਮਹੀਨਾ ਲੱਗ ਜਾਣਾ।
ਇੱਕ ਅੱਧੇ ਦਿਨ ਹੀ
ਹਾਂ, ਅੱਜ ਤੇਈ ਤਰੀਕ ਹੋ ਗਈ ਜੀ, ਪਰਸੋਂ ਨੂੰ ਸੱਤਵਾਂ ਮਹੀਨਾ ਲੱਗ ਜਾਣਾ, ਛੇ ਕੰਪਲੀਟ ਹੋ ਜਾਣੇ।
ਥਣ ਪਾਸ ਕਰਾਉਂਦੀ।
ਬਿਲਕੁਲ ਪਾਸ ਆ ਜੀ, ਬਹਿ ਕੇ ਐਨ ਤਸੱਲੀ ਕਰਕੇ ਲਿਜਾਵੇ ਅਗਲਾ।
ਠੀਕ ਹੈ, ਚੈੱਕ ਕਰਾ ਕੇ ਲੈ ਜੇ ਅਗਲਾ।
ਹਾਂ, ਚੈੱਕ ਕਰਾ ਕੇ ਲੈ ਜੀ ਡਾਕਟਰ।
ਕਿੰਨੇ ਦੀ ਜੀ? ਕੱਢੋ ਬਾਹਰ ਨੂੰ।
ਇਹ ਬਰਾੜ ਸਾਹਿਬ ਦੇ ਦਿਆਂਗੇ ਬਵੰਜਾ ਹਜ਼ਾਰ ਰੁਪਏ ਦੀ।
ਲਓ ਜੀ, ਭਾ ਇਹਦਾ ਵੀ ਨਿੱਕਾ ਜਿਹਾ ਹੀ ਆ, ਬਵੰਜਾ ਹਜ਼ਾਰ। ਤੋਕੜ ਮੱਝਾਂ ਵਾਲਾ ਕੱਲਾ ਭਾ ਹੈਗੀ। ਇਹ ਗੱਭਣ ਆ, ਪੱਚੀ ਤਰੀਕ ਤੋਂ ਛੇਵਾਂ ਮਹੀਨਾ ਇਹਨੂੰ ਛੇਆਂ ਦੀ ਪੂਰੀ ਹੋ ਜੂ, ਯਾਨੀ ਕਿ ਅੱਜ ਤੇਈ ਆ, ਕੱਲ ਨੂੰ ਚੌਵੀ, ਪਰਸੋਂ ਇਹ ਛੇਆਂ ਮਹੀਨਿਆਂ ਦੀ ਗੱਭਣ ਕੰਪਲੀਟ ਹੋ ਜੂਗੀ ਤੇ ਸੱਤਵਾਂ ਮਹੀਨਾ ਇਹਨੂੰ ਚੱਲ ਪੈਣਾ।
ਸੱਤਵਾਂ ਲੱਗਣਾ ਜੀ।
ਥਣ ਪਾਸ ਕਰਾਊਗੀ, ਜਿਹਦੇ ਪਸੰਦ ਆਉਂਦੀ ਆ ਬੇਫਿਕਰ ਹੋ ਕੇ ਅਗਲਾ ਆ ਜੇ।
ਅੰਗੂਠੇ ਵਰਗੀ ਧਾਰ ਹੈ, ਰੀਝ ਨਾਲ ਤਸੱਲੀ ਕਰਕੇ ਲਿਜਾਵੇ ਅਗਲਾ। ਛੇਆਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ, ਨੀਲੀ ਰਾਵੀ ਨਸਲ ਚ ਪੈਂਦੀ ਹੈ। ਮੱਥੇ ਬੱਲ, ਨੀਲੀ ਵਾਲੀਆਂ ਅੱਖਾਂ, ਦੋਵੇਂ ਪੈਰਾਂ ਤੇ ਮੂਹਰੇ ਵਾਈਟ ਨਿਸ਼ਾਨ, ਮਗਰਲਿਆਂ ਤੇ ਵਾਈਟ ਨਿਸ਼ਾਨ, ਪੂਛ ਨੀਲੀ ਦੀ ਤੇ ਸੂਲ ਤੇ ਵੀ ਨਿਸ਼ਾਨ ਆ। ਦੇ ਦੇਣੀ ਹੈ ਬਵੰਜਾ ਹਜ਼ਾਰ ਦੀ। ਲਓ ਜੀ, ਪੰਜਾਹ ਦੇ ਦੋ ਬਵੰਜਾ ਦੀ। ਅਗਲਾ ਡਾਕਟਰ ਲਿਆਵੇ, ਜੇ ਕਿਸੇ ਨੇ ਚੈੱਕ ਕਰਾਉਣੀ ਹੈ ਡਾਕਟਰ ਲਿਆਵੇ, ਚੈੱਕ ਕਰਾ ਕੇ ਲੈ ਜੇ। ਜੇ ਕਿਸੇ ਨੇ ਆਪਦਾ ਲਿਆਉਣਾ, ਆਪਦਾ ਵੀ ਮੋਟਰਸਾਈਕਲ ਤੇ ਜਾਂ ਗੱਡੀ ਤੇ ਭਾਈ ਆਵੇ ਨਾਲ, ਤੇ ਨਹੀਂ ਇੱਥੇ ਤੁਹਾਨੂੰ ਬਾਈ ਜੀ ਹੁਣੀ ਵੀ ਡਾਕਟਰ ਸਾਹਿਬ ਪ੍ਰੋਵਾਈਡ ਕਰ ਦੇਣਗੇ ਤੇ ਚੈੱਕ ਕਰਾ ਲਿਓ। ਫੋਨ ਨੰਬਰ ਸਕਰੀਨ ਤੇ। ਛੋਟੇ ਛੋਟੇ ਭਾ ਆ, ਬੱਤੀ ਦੀ ਆ, ਇਕੱਤੀ ਦੀ ਆ, ਭਾ ਕਿਹੜਾ ਨਿੱਕਾ ਨਿੱਕਾ, ਬੱਤੀ, ਇਕੱਤੀ ਆ, ਚਾਲੀ ਦੀ। ਨੌਂ ਕਿਲੋ ਬੌਲਾ ਤਿਆਰ ਆ। ਤੇਰਾਂ ਪਿਆ ਜੇ, ਚੌਦਾਂ ਪਿਆ ਜੇ, ਪੰਦਰਾਂ ਪਿਆ ਜੇ, ਉਹ ਤੁਹਾਡੀ ਸੇਵਾ ਭਰਾਵੋ। ਅੱਗੇ ਅੱਜ ਨੌਂ ਕਿਲੋ ਬੌਲੀ ਆ। ਆ ਛੱਬੀ ਸਤਾਈ ਪੱਚੀ ਛੱਬੀ ਕਿਲੋ ਵਾਲੀ ਆ। ਵੀਹ ਮੰਨ ਲਓ, ਵੀਹ ਤਾਂ ਚਲੋ ਪਿਆਉਣਾ ਚਾਹੀਦਾ, ਜਦੋਂ ਅਠਾਰਾਂ ਕਿਲੋ ਤਾਂ ਜਥੇਦਾਰ ਕਹਿੰਦਾ ਤੋਕੜ ਹੀ ਦਿੰਦੀ ਰਹੀ ਆ। ਆ ਨਾਲ ਦੇ ਪਿੰਡੋਂ ਲਈ ਆ ਮਨਾਵਿਆਂ ਤੋਂ, ਪਚਵੰਜਾ ਦੀ ਆ, ਬਵੰਜਾ ਦੀ। ਸਤਿ ਸ਼੍ਰੀ ਅਕਾਲ।